B T V Broadcasting ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਸੁਖਨੀਤ ਕੌਰ ਲੈ ਕੇ ਹਾਜ਼ਰ ਹਾਂ Canada ਦੀ ਅੰਤਰਰਾਸ਼ਟਰੀ ਖਬਰਾਂ ਦਾ ਬੁਲੇਟਿਨ। ਅੱਜ ਦੇ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਕੁਝ ਮੁੱਖ ਖਬਰਾਂ ਦੇ ਨਾਲ। Canada ਦੇ ਵਿੱਚ ਭਾਰਤੀ ਵਿਦਿਆਰਥਣ ਦੀ ਅਚਾਨਕ ਹੋਈ ਮੌਤ। ਪੀਐਮ ਮਾਰਕ ਕਾਰਨੀ ਯੂਰਪ ਦੇ ਦੌਰੇ ਤੇ ਯੂਰਪੀਅਨ ਯੂਨੀਅਨ ਤੇ ਨੈਟੋ ਦੇ ਨਾਲ ਕਰਨਗੇ ਮੀਟਿੰਗ। Surrey ਦੇ ਵਿੱਚ ਨਹੀਂ ਰੁਕ ਰਹੀਆਂ ਗੋਲੀਬਾਰੀ ਦੀਆਂ ਘਟਨਾਵਾਂ। America ਦੇ Iran ਤੇ ਹਮ/ਲੇ ਤੋਂ ਬਾਅਦ Canada ਦੇ ਵਿੱਚ ਚਿੰਤਾ ਦਾ ਮਾਹੌਲ। ਤੇ ਹੁਣ ਖਬਰਾਂ ਵਿਸਥਾਰ ਵਿੱਚ। ਭਾਰਤ ਦੀ ਧਰਤੀ ਤੋਂ ਹਰ ਸਾਲ ਹਜ਼ਾਰਾਂ ਨੌਜਵਾਨ ਵਿਦੇਸ਼ੀ ਧਰਤੀ ਤੇ ਸੁਨਹਿਰੇ ਭਵਿੱਖ ਦੀ ਆਸ ਲੈ ਕੇ ਜਾਂਦੇ ਹਨ ਤੇ ਕਈ ਵਾਰ ਅਨੇਕਾਂ ਹੀ ਬੱਚੇ ਜ਼ਿੰਦਗੀ ਦੇ ਸੰਘਰਸ਼ ਨਾਲ ਜੂਝਦੇ ਹੋਏ ਮੌਤ ਦੇ ਮੂੰਹ ਵਿੱਚ ਪੈ ਜਾਂਦੇ ਹਨ। ਅਜਿਹਾ ਇੱਕ ਮਾਮਲਾ ਫਿਰ Canada ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਭਾਰਤੀ ਵਿਦਿਆਰਥਣ ਦੀ ਮੌਤ ਹੋ ਗਈ ਹੈ। ਮ੍ਰਿਤਕ ਦੀ ਪਛਾਣ ਤਾਨਿਆ ਤਿਆਗੀ ਵਜੋਂ ਹੋਈ ਹੈ, ਜੋ ਕਿ ਦਿੱਲੀ ਨਾਲ ਸੰਬੰਧ ਰੱਖਦੀ ਸੀ। ਯੂਨੀਵਰਸਿਟੀ ਆਫ ਕੈਲਗਰੀ ਵਿੱਚ ਪੜ੍ਹ ਰਹੀ ਭਾਰਤੀ ਵਿਦਿਆਰਥਣ ਤਾਨੀਆ ਦੀ ਅਚਾਨਕ ਮੌਤ ਹੋ ਗਈ ਹੈ। ਇਸ ਦੀ ਜਾਣਕਾਰੀ ਵੈਨਕੂਵਰ ਵਿੱਚ ਭਾਰਤ ਦੇ ਕੌਂਸਲੇਟ ਵੱਲੋਂ ਦਿੱਤੀ ਗਈ ਤੇ ਉਹਨਾਂ ਨੇ ਕਿਹਾ ਕਿ ਉਹ ਭਾਰਤੀ ਵਿਦਿਆਰਥਣ ਤਾਨੀਆ ਦੀ ਅਚਾਨਕ ਮੌਤ ਤੋਂ ਬੇਹੱਦ ਦੁਖੀ ਹਨ ਅਤੇ ਉਹਨਾਂ ਕਿਹਾ ਕਿ ਉਹ ਪਰਿਵਾਰ ਦੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕਰ ਰਹੇ ਹਨ ਤੇ ਪੀੜਤ ਪਰਿਵਾਰ ਨੂੰ ਹਰ ਲੋੜੀਂਦੀ ਸਹਾਇਤਾ ਦਿੱਤੀ ਜਾਵੇਗੀ। ਦੱਸ ਦਈਏ ਕਿ ਅਜੇ ਸਪਸ਼ਟ ਨਹੀਂ ਹੋ ਸਕਿਆ ਕਿ ਇਸ ਵਿਦਿਆਰਥਣ ਦੀ ਮੌਤ ਕਿਵੇਂ ਅਤੇ ਕਿਹਨਾਂ ਹਾਲਾਤਾਂ ਦੇ ਵਿੱਚ ਹੋਈ ਹੈ। ਪਰ ਇਸ ਤੋਂ ਇਲਾਵਾ ਐਕਸ ਤੇ ਇੱਕ ਅਣਪ੍ਰਮਾਣਿਤ ਪੋਸਟ, ਜਿਸ ਵਿੱਚ ਭਾਰਤ ਦੇ ਪ੍ਰਧਾਨ ਮੰਤਰੀ ਦਫ਼ਤਰ ਨੂੰ ਸਹਾਇਤਾ ਦੀ ਮੰਗ ਕਰਦੇ ਹੋਏ ਟੈਗ ਕੀਤਾ ਗਿਆ ਹੈ, ਉਸ ਦੇ ਵਿੱਚ ਇਹ ਦਾਅਵਾ ਕੀਤਾ ਗਿਆ ਕਿ ਇਸ ਵਿਦਿਆਰਥਣ ਦੀ ਮੌਤ ਦਿਲ ਦਾ ਦੌਰਾ ਪੈਣ ਦੇ ਕਾਰਨ ਹੋਈ ਹੈ। ਪੋਸਟ ਮੁਤਾਬਕ ਪਰਿਵਾਰ ਨੂੰ ਨਹੀਂ ਪਤਾ ਕਿ Canada ਤੋਂ ਲਾਸ਼ ਵਾਪਸ ਲਿਆਉਣ ਲਈ ਕਿਸ ਨਾਲ ਸੰਪਰਕ ਕਰਨਾ ਹੈ। ਇਸ ਦੇ ਲਈ ਇਸ ਪੋਸਟ ਦੇ ਵਿੱਚ ਪੀਐਮਓ ਇੰਡੀਆ ਨਰਿੰਦਰ ਮੋਦੀ ਅਤੇ ਜੈਸ਼ੰਕਰ ਨੂੰ ਅਪੀਲ ਕੀਤੀ ਗਈ ਹੈ। ਸੈਂਟਰਲ Alberta ਦੇ ਵਿੱਚ ਏਅਰਪੋਰਟ ਨੇੜੇ ਇੱਕ ਪਲੇਨ ਕ੍ਰੈਸ਼ ਦੇ ਵਿੱਚ ਇੱਕ ਯਾਤਰੀ ਅਤੇ ਪਾਇਲਟ ਦੀ ਮੌਤ ਹੋ ਗਈ। ਆਰਸੀਐਮਪੀ ਅਨੁਸਾਰ ਸ਼ਨੀਵਾਰ ਦੁਪਹਿਰ ਬਾਰਾਂ ਵਜੇ ਤੋਂ ਬਾਅਦ ਪੁਲਿਸ ਨੂੰ ਹਾਦਸੇ ਦੇ ਬਾਰੇ ਸੂਚਨਾ ਮਿਲੀ। ਇਹ ਜਹਾਜ਼ ਵਰਮਿਲੀਅਨ ਦੇ ਹਵਾਈ ਅੱਡੇ ਤੋਂ ਲਗਭਗ ਇੱਕ ਪੁਆਇੰਟ ਦੋ ਕਿਲੋਮੀਟਰ ਦੂਰ ਰਨਵੇ ਤੋਂ ਪਹਿਲਾਂ ਹੀ ਕ੍ਰੈਸ਼ ਹੋ ਗਿਆ। ਇਸ ਜਹਾਜ਼ ਦੇ ਵਿੱਚ ਦੋ ਲੋਕ ਸਵਾਰ ਸਨ, ਇੱਕ ਛਿਆਲੀ ਸਾਲਾ ਮਹਿਲਾ ਪਾਇਲਟ ਜੋ ਸਲੇਵ ਲੇਕ ਦੀ ਰਹਿਣ ਵਾਲੀ ਸੀ ਅਤੇ ਇੱਕ ਛਿਹੱਤਰ ਸਾਲਾ ਪੁਰਸ਼ ਯਾਤਰੀ ਜੋ ਕਿ ਮੈਨਵਿਲ ਤੋਂ ਸੀ ਅਤੇ ਦੋਨਾਂ ਦੀ ਹੀ ਮੌਕੇ ਤੇ ਮੌਤ ਹੋ ਗਈ। ਪੁਲਿਸ ਨੇ ਦੱਸਿਆ ਹੈ ਕਿ ਹੁਣ ਇਸ ਹਾਦਸੇ ਦੀ ਜਾਂਚ ਟਰਾਂਸਪੋਰਟੇਸ਼ਨ ਸੇਫਟੀ ਬੋਰਡ ਵੱਲੋਂ ਕੀਤੀ ਜਾਵੇਗੀ।
ਪ੍ਰਧਾਨ ਮੰਤਰੀ ਮਾਰਕ ਕਾਰਨੀ ਐਤਵਾਰ ਨੂੰ ਯੂਰਪ ਲਈ ਰਵਾਨਾ ਹੋਏ, ਜਿੱਥੇ ਉਹ ਯੂਰਪੀਅਨ ਯੂਨੀਅਨ ਅਤੇ ਨਾਟੋ ਦੀਆਂ ਸਮਿਟ ਮੀਟਿੰਗਸ ਦੇ ਵਿੱਚ ਹਿੱਸਾ ਲੈਣਗੇ। ਇਸ ਦੌਰੇ ਤੇ Canada ਵੱਲੋਂ ਸਿਕਿਉਰਿਟੀ ਅਤੇ ਡਿਫੈਂਸ ਖੇਤਰਾਂ ਦੇ ਵਿੱਚ ਮਹੱਤਵਪੂਰਨ ਵਾਅਦੇ ਕੀਤੇ ਜਾਣ ਦੀ ਉਮੀਦ ਹੈ। ਕਾਰਨੀ ਦੇ ਨਾਲ ਫੋਰਨ ਅਫੇਅਰਸ ਦੀ ਮਿਨਿਸਟਰ ਅਨੀਤਾ ਆਨੰਦ ਅਤੇ ਡਿਫੈਂਸ ਮਿਨਿਸਟਰ ਡੇਵਿਡ ਮੈਕਗਿੰਟੀ ਵੀ ਜਾਣਗੇ। Canada ਇਸ ਸਮੇਂ ਚਾਹੁੰਦਾ ਹੈ ਕਿ ਉਹ ਆਪਣੇ ਡਿਫੈਂਸ ਦੇ ਲਈ ਮਿਲਟਰੀ ਦੇ ਸਮਾਨ ਦੀ ਖਰੀਦਦਾਰੀ ਦੇ ਲਈ ਅਮਰੀਕਾ ਤੇ ਆਪਣੀ ਨਿਰਭਰਤਾ ਘਟਾਵੇ, ਕਿਉਂਕਿ ਦੋਨਾਂ ਦੇ ਰਿਸ਼ਤੇ ਟੈਰਿਫ ਅਤੇ ਰਾਜਨੀਤਿਕ ਵਿਵਾਦਾਂ ਦੇ ਕਾਰਨ ਉਲਝੇ ਹੋਏ ਹਨ। ਪ੍ਰਧਾਨ ਮੰਤਰੀ ਕਾਰਨੀ ਆਪਣੇ ਦੌਰੇ ਦੀ ਸ਼ੁਰੂਆਤ ਬੈਲਜੀਅਮ ਤੋਂ ਕਰਨਗੇ, ਜਿੱਥੇ ਉਹ ਪਹਿਲਾਂ ਐਂਟਵਰਪ ਸ਼ਹਿਰ ਵਿੱਚ ਕੈਨੇਡੀਅਨ ਸੋਲਜਰਸ ਦੀ ਯਾਦ ਵਿੱਚ ਬਣੀ ਸਮਾਧੀ ਨੂੰ ਸ਼ਰਧਾਂਜਲੀ ਦੇਣਗੇ। ਫਿਰ ਉਹ ਬੈਲਜੀਅਮ ਦੇ ਪ੍ਰਧਾਨ ਮੰਤਰੀ, ਯੂਰਪੀਅਨ ਕੌਂਸਲ ਅਤੇ ਯੂਰਪੀਅਨ ਕਮਿਸ਼ਨ ਦੇ ਮੁਖੀਆਂ ਨਾਲ ਮੁਲਾਕਾਤ ਕਰਨਗੇ। ਯੂਰਪੀਅਨ ਯੂਨੀਅਨ ਅਤੇ Canada ਸਮਿਟ ਦੌਰਾਨ ਦੋਵਾਂ ਪਾਸਿਆਂ ਵਿਚਾਲੇ ਇੱਕ ਨਵਾਂ ਸਮਝੌਤਾ ਹੋਵੇਗਾ। ਇਸ ਨਾਲ Canada ਯੂਰਪ ਦੇ ਇੱਕ ਵੱਡੇ ਰੱਖਿਆ ਪ੍ਰੋਗਰਾਮ ਰੀਆਰਮ ਯੂਰਪ ਵਿੱਚ ਸ਼ਾਮਲ ਹੋ ਸਕੇਗਾ, ਜਿਸ ਰਾਹੀਂ Canada ਨੂੰ ਡੇਢ ਸੌ ਬਿਲੀਅਨ ਯੂਰੋ ਦੀ ਡਿਫੈਂਸ ਲਈ ਸਹਾਇਤਾ ਮਿਲ ਸਕਦੀ ਹੈ। ਇਸ ਸਮਿਟ ਦੇ ਵਿੱਚ ਰਸ਼ੀਆ ਉੱਤੇ ਹੋਰ ਪਾਬੰਦੀਆਂ ਲਗਾਉਣ ਅਤੇ ਗਾਜ਼ਾ ਦੇ ਵਿੱਚ ਤੁਰੰਤ ਲੜਾਈ ਰੁਕਵਾਉਣ ਲਈ ਜੁਆਇੰਟ ਸਟੇਟਮੈਂਟ ਵੀ ਦਿੱਤੀ ਜਾ ਸਕਦੀ ਹੈ। ਬੈਲਜੀਅਮ ਤੋਂ ਬਾਅਦ ਕਾਰਨੀ ਨੀਦਰਲੈਂਡ ਜਾਣਗੇ, ਜਿੱਥੇ ਨੈਟੋ ਦੀ ਮੀਟਿੰਗ ਹੋਣੀ ਹੈ। ਇੱਥੇ ਉਹ ਨੀਦਰਲੈਂਡਸ ਦੇ ਕਿੰਗ ਨਾਲ ਵੀ ਮੁਲਾਕਾਤ ਕਰਨਗੇ ਅਤੇ ਉਹ ਨਾਰਡਿਕ ਦੇਸ਼ਾਂ ਨਾਲ ਆਰਕਟਿਕ ਖੇਤਰ ਅਤੇ ਅੰਤਰਰਾਸ਼ਟਰੀ ਸੁਰੱਖਿਆ ਬਾਰੇ ਗੱਲਬਾਤ ਕਰਨਗੇ। ਇਸ ਤੋਂ ਇਲਾਵਾ ਨਾਟੋ ਦੇਸ਼ਾਂ ਵਿੱਚ ਦੇਸ਼ ਦੇ ਜੀਡੀਪੀ ਦਾ ਪੰਜ ਪ੍ਰਤੀਸ਼ਤ ਡਿਫੈਂਸ ਤੇ ਖਰਚਾ ਕਰਨ ਦੀ ਯੋਜਨਾ ਤੇ ਵਿਚਾਰ ਹੋਵੇਗਾ, ਜੋ ਕਿ ਮੌਜੂਦਾ ਦੋ ਪ੍ਰਤੀਸ਼ਤ ਤੋਂ ਬਹੁਤ ਜ਼ਿਆਦਾ ਹੈ। Canada ਉੱਨੀ ਸੌ ਪੰਜਾਹ ਦੇ ਦਹਾਕੇ ਤੋਂ ਬਾਅਦ ਪੰਜ ਪ੍ਰਤੀਸ਼ਤ ਖਰਚ ਨਹੀਂ ਕਰ ਸਕਿਆ, ਜਿੱਥੇ ਕਿ ਦੋ ਹਜ਼ਾਰ ਚੌਵੀ ਦੇ ਵਿੱਚ Canada ਦਾ ਡਿਫੈਂਸ ਉੱਪਰ ਖਰਚਾ ਜੀਡੀਪੀ ਦਾ ਸਿਰਫ ਇੱਕ ਪੁਆਇੰਟ ਸੈਂਤੀ ਪ੍ਰਤੀਸ਼ਤ ਸੀ। ਇਹ ਦੌਰਾ ਮਾਰਕ ਕਾਰਨੀ ਲਈ ਇਸ ਸਾਲ ਦਾ ਤੀਜਾ ਯੂਰਪੀ ਦੌਰਾ ਹੋਵੇਗਾ। ਇਸ ਤੋਂ ਪਹਿਲਾਂ ਉਹ ਲੰਡਨ ਅਤੇ ਪੈਰਿਸ ਗਏ ਸਨ ਅਤੇ ਆਪਣੇ ਦੂਸਰੇ ਦੌਰੇ ਤੇ ਉਹ ਰੋਮ ਵੀ ਜਾ ਚੁੱਕੇ ਹਨ। ਕੈਨੇਡੀਅਨ ਰੌਕੀ ਮਾਊਂਟੇਨਸ ਵਿੱਚ ਸਥਿਤ Banff ਨੈਸ਼ਨਲ ਪਾਰਕ ਦੇ ਬੋ ਗਲੇਸ਼ੀਅਰ ਫਾਲਸ ਨੇੜੇ ਪੱਥਰ ਢਹਿਣ ਕਾਰਨ ਦੋ ਯਾਤਰੀਆਂ ਦੀ ਮੌਤ ਹੋ ਗਈ ਅਤੇ ਤਿੰਨ ਹੋਰ ਯਾਤਰੀ ਜ਼ਖਮੀ ਹੋ ਗਏ। ਮ੍ਰਿਤਕਾਂ ਵਿੱਚ ਇੱਕ ਦੀ ਪਛਾਣ ਯੂਨੀਵਰਸਿਟੀ ਆਫ Alberta ਦੀ ਸਾਬਕਾ ਪ੍ਰੋਫੈਸਰ ਜੁਟਾ ਹਿਨਕਰਸ ਵਜੋਂ ਹੋਈ ਹੈ। ਉਹਨਾਂ ਦੀ ਲਾਸ਼ ਵੀਰਵਾਰ ਨੂੰ ਮਿਲੀ। ਦੂਸਰੇ ਵਿਅਕਤੀ ਦੀ ਲਾਸ਼ ਸ਼ੁੱਕਰਵਾਰ ਨੂੰ ਮਿਲੀ, ਜਿਸ ਦੀ ਪਛਾਣ ਪਰਿਵਾਰ ਨੂੰ ਸੂਚਨਾ ਦੇਣ ਤੋਂ ਬਾਅਦ ਜਾਰੀ ਕੀਤੀ ਜਾਵੇਗੀ। ਪਾਰਕਸ Canada ਦੇ ਅਧਿਕਾਰੀਆਂ ਅਨੁਸਾਰ ਤਿੰਨ ਹੋਰ ਲੋਕਾਂ ਨੂੰ ਹਸਪਤਾਲ ਵਿੱਚ ਇਲਾਜ ਲਈ ਲਿਜਾਇਆ ਗਿਆ। ਮੰਨਿਆ ਜਾ ਰਿਹਾ ਹੈ ਕਿ ਇਲਾਕੇ ਦੇ ਵਿੱਚ ਹੋਰ ਕੋਈ ਫਸਿਆ ਨਹੀਂ ਹੈ, ਇਸ ਦੇ ਲਈ ਰੈਸਕਿਊ ਕਾਰਜ ਰੋਕ ਦਿੱਤੇ ਗਏ ਹਨ। ਪੱਥਰ ਢਹਿਣ ਦੀ ਇਹ ਘਟਨਾ ਲੇਕ ਲੂਇਸ ਤੋਂ ਉੱਤਰੀ ਹਿੱਸੇ ਦੇ ਵਿੱਚ ਵੀਰਵਾਰ ਦੁਪਹਿਰ ਨੂੰ ਵਾਪਰੀ। ਇਹ ਥਾਂ ਕੈਲਗਰੀ ਤੋਂ ਲਗਭਗ ਦੋ ਸੌ ਕਿਲੋਮੀਟਰ ਦੂਰ ਸਥਿਤ ਹੈ। ਇਹ ਹਾਦਸਾ ਬੋ ਗਲੇਸ਼ੀਅਰ ਫਾਲਸ ਟ੍ਰੇਲ ਤੇ ਵਾਪਰਿਆ, ਜੋ ਕਿ ਨੌਂ ਕਿਲੋਮੀਟਰ ਲੰਬੀ ਇੱਕ ਮਾਊਂਟੇਨ ਟ੍ਰੇਲ ਹੈ।
ਇਹਨਾਂ ਪੱਥਰਾਂ ਦੇ ਖਿਸਕਣ ਦਾ ਕਾਰਨ ਇਹ ਦੱਸਿਆ ਜਾ ਰਿਹਾ ਹੈ ਕਿ ਪਹਾੜ ਦੇ ਅੰਦਰ ਸੱਤਰ ਸਾਲਾਂ ਤੋਂ ਪਾਣੀ ਦਾ ਦਬਾਅ ਬਣ ਰਿਹਾ ਸੀ, ਜੋ ਪਾਣੀ ਉੱਪਰਲੀ ਝੀਲ ਤੋਂ ਆ ਰਿਹਾ ਸੀ, ਜਿਸ ਦੇ ਕਾਰਨ ਕਈ ਸਾਲ ਪੱਥਰਾਂ ਦੇ ਵਿੱਚ ਦਰਾਰਾਂ ਰਾਹੀਂ ਪਾਣੀ ਆਉਂਦਾ ਰਿਹਾ, ਜਿਸ ਨੇ ਇੱਕ ਚਟਾਨ ਨੂੰ ਹਿਲਾ ਦਿੱਤਾ ਜੋ ਆਖਰਕਾਰ ਢਹਿ ਗਈ। ਵਿਗਿਆਨੀ ਦਾਅਵਾ ਕਰਦੇ ਹਨ ਕਿ ਇਸ ਚਟਾਨ ਨੂੰ ਪੂਰੇ ਤਰੀਕੇ ਨਾਲ ਰੋਕਣਾ ਮੁਸ਼ਕਿਲ ਵੀ ਸੀ, ਕਿਉਂਕਿ ਬਾਹਰੋਂ ਦੇਖ ਕੇ ਪਤਾ ਨਹੀਂ ਲੱਗ ਸਕਦਾ ਕਿ ਪੱਥਰਾਂ ਦੇ ਅੰਦਰ ਕੀ ਚੱਲ ਰਿਹਾ ਹੈ। ਹਾਦਸੇ ਤੋਂ ਪਹਿਲਾਂ ਕੁਝ ਲੋਕਾਂ ਨੇ ਹਲਚਲ ਵੀ ਮਹਿਸੂਸ ਕੀਤੀ ਸੀ, ਪਰ ਇਹ ਪਤਾ ਨਹੀਂ ਸੀ ਕਿ ਕਦੋਂ ਅਤੇ ਕਿੱਥੇ ਪੱਥਰ ਡਿੱਗਣਗੇ। ਇਸ ਲਈ ਹਾਈਕਰਸ ਅਤੇ ਯਾਤਰੀਆਂ ਨੂੰ ਸਲਾਹ ਦਿੱਤੀ ਜਾਂਦੀ ਹੈ ਕਿ ਉਹ ਚੱਟਾਨਾਂ ਦੇ ਹੇਠਾਂ ਘੱਟ ਤੋਂ ਘੱਟ ਸਮਾਂ ਬਿਤਾਉਣ ਅਤੇ ਜੇਕਰ ਤੁਸੀਂ ਉਸ ਇਲਾਕੇ ਦੇ ਵਿੱਚ ਹੋ ਜਿੱਥੇ ਪੱਥਰ ਡਿੱਗ ਸਕਦੇ ਹਨ ਤਾਂ ਸੁਰੱਖਿਆ ਨਿਸ਼ਾਨੀਆਂ ਨੂੰ ਨਜ਼ਰਅੰਦਾਜ਼ ਨਾ ਕੀਤਾ ਜਾਵੇ। ਹੁਸ਼ਿਆਰਪੁਰ ਦੇ ਸੈਲਾ ਕਲਾਂ ਦੇ ਇੱਕ ਨੌਜਵਾਨ ਵੱਲੋਂ ਲੱਖਾਂ ਰੁਪਏ ਖਰਚ ਕੇ ਵਿਦੇਸ਼ ਭੇਜੀ ਗਈ ਮੰਗੇਤਰ ਵੱਲੋਂ ਧੋਖਾ ਦਿੱਤਾ ਜਾਣ ਤੋਂ ਬਾਅਦ ਖੁਦਕੁਸ਼ੀ ਕਰ ਲਈ ਗਈ ਹੈ। ਪੁਲਿਸ ਨੇ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਮ੍ਰਿਤਕ ਲੜਕੇ ਦਾ ਸੈਲਾ ਖੁਰਦ ਵਿਖੇ ਅੰਤਿਮ ਸੰਸਕਾਰ ਕੀਤਾ ਗਿਆ। ਲੜਕੇ ਦੇ ਪਿਤਾ ਨੇ ਦੱਸਿਆ ਕਿ ਉਹਨਾਂ ਦੇ ਤਿੰਨ ਲੜਕੇ ਹਨ। ਵੱਡੇ ਲੜਕੇ ਕਰਨਵੀਰ ਸਿੰਘ ਦਾ ਰਿਸ਼ਤਾ ਸੋਲਾਂ ਮਈ ਦੋ ਹਜ਼ਾਰ ਬਾਈ ਨੂੰ ਨਵਜੋਤ ਕੌਰ ਨਾਲ ਕੀਤਾ ਗਿਆ ਸੀ। ਉਹਨਾਂ ਨੇ ਦੱਸਿਆ ਕਿ ਲੜਕੀ ਨੂੰ Canada ਭੇਜਣ ਲਈ ਉਸਦੇ ਪਿਤਾ ਅਤੇ ਲੜਕੀ ਦੇ ਭਰਾ ਦੇ ਖਾਤੇ ਦੇ ਵਿੱਚ ਕੁੱਲ ਵੀਹ ਲੱਖ ਰੁਪਏ ਹੋਰ ਪਾ ਦਿੱਤੇ ਗਏ ਸਨ। ਉਹਨਾਂ ਨੇ ਦੱਸਿਆ ਕਿ ਹਵਾਈ ਟਿਕਟ ਦੇ ਇੱਕ ਲੱਖ ਬਾਈ ਹਜ਼ਾਰ ਰੁਪਏ ਵੀ ਉਹਨਾਂ ਖਰਚੇ ਅਤੇ ਪੰਜ ਸੌ ਕੈਨੇਡੀਅਨ ਡਾਲਰ ਦੇ ਕੇ ਲੜਕੀ ਨਵਜੋਤ ਕੌਰ ਨੂੰ ਦੋ ਹਜ਼ਾਰ ਬਾਈ ਦੇ ਵਿੱਚ Canada ਭੇਜ ਦਿੱਤਾ ਗਿਆ ਤੇ ਡੇਢ ਸਾਲ ਤੱਕ ਨਵਜੋਤ ਕੌਰ ਉਹਨਾਂ ਨੂੰ ਵਿਸ਼ਵਾਸ ਦਿਵਾਉਂਦੀ ਰਹੀ ਕਿ ਉਹ ਕਰਨਵੀਰ ਨੂੰ ਬੁਲਾ ਲਵੇਗੀ। ਉਹਨਾਂ ਨੇ ਦੱਸਿਆ ਕਿ ਉਹਨਾਂ ਨੂੰ ਹੁਣ ਪਤਾ ਲੱਗਾ ਹੈ ਕਿ Canada ਦੇ ਵਿੱਚ ਉਸਦੀ ਕਿਸੇ ਹੋਰ ਦੇ ਨਾਲ ਗੱਲਬਾਤ ਹੈ, ਜਿਸ ਤੋਂ ਬਾਅਦ ਉਹਨਾਂ ਰਿਸ਼ਤੇਦਾਰੀ ਦੇ ਵਿੱਚ ਗੱਲ ਕੀਤੀ ਤਾਂ ਨਵਜੋਤ ਦੇ ਪਰਿਵਾਰਕ ਮੈਂਬਰਾਂ ਨੇ ਪੈਸੇ ਮੋੜਨ ਦੀ ਗੱਲ ਕਹੀ ਅਤੇ ਬਾਅਦ ਦੇ ਵਿੱਚ ਪੈਸੇ ਮੋੜਨ ਤੋਂ ਇਨਕਾਰ ਵੀ ਕਰ ਦਿੱਤਾ ਅਤੇ ਉਸਦੇ ਲੜਕੇ ਨੂੰ ਅਪਸ਼ਬਦ ਬੋਲੇ, ਜਿਸ ਕਾਰਨ ਟੈਨਸ਼ਨ ਵਿੱਚ ਰਹਿਣ ਕਾਰਨ ਅਤੇ ਦੁਖੀ ਹੋ ਕੇ ਉਸਨੇ ਜ਼ਹਿਰੀਲੀ ਚੀਜ਼ ਨਿਗਲ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਥਾਣਾ ਮਹਿਲਪੁਰ ਦੀ ਪੁਲਿਸ ਨੇ ਮੰਗੇਤਰ ਨਵਜੋਤ ਕੌਰ, ਉਸਦੇ ਭਰਾ, ਪਿਤਾ ਅਤੇ ਵਿਚੋਲੇ ਵਿਰੁੱਧ ਹੁਣ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। Surrey ਅਤੇ ਇਸ ਦੇ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਗੋਲੀਬਾਰੀ ਅਤੇ ਫਿਰੌਤੀਆਂ ਮੰਗਣ ਦੀਆਂ ਵਾਰਦਾਤਾਂ ਨੇ ਸਥਾਨਕ ਵਸਨੀਕਾਂ ਅਤੇ ਅਧਿਕਾਰੀਆਂ ਨੂੰ ਚਿੰਤਤ ਕਰ ਦਿੱਤਾ ਹੈ। ਹਾਲ ਹੀ ਵਿੱਚ ਨਿੱਜਰ ਟਰੱਕਿੰਗ ਅਤੇ ਇੱਕ ਪੰਜਾਬੀ ਮਿਊਜ਼ਿਕ ਪ੍ਰੋਡਿਊਸਰ ਦੇ ਘਰ ਤੇ ਗੋਲੀਬਾਰੀ ਹੋਈ ਸੀ। ਇਸ ਦੇ ਬਾਵਜੂਦ ਪੁਲਿਸ ਵੱਲੋਂ ਕੋਈ ਵੱਡੀ ਗ੍ਰਿਫਤਾਰੀ ਨਹੀਂ ਕੀਤੀ ਗਈ। ਬੀ ਸੀ ਦੇ ਪ੍ਰੀਮੀਅਰ ਡੇਵਿਡ ਐਬੀ ਨੇ ਭਾਰਤ ਦੇ ਬਿਸ਼ਨੋਈ ਗਰੁੱਪ ਨੂੰ ਅੱਤਵਾਦੀ ਸੰਗਠਨ ਐਲਾਨ ਕਰਨ ਦੀ ਮੰਗ ਵੀ ਕੀਤੀ ਹੈ, ਕਿਉਂਕਿ ਇਸ ਗਿਰੋਹ ਦੇ ਕਈ ਕੇਸਾਂ ਨਾਲ ਸੰਬੰਧ ਹੋਣ ਦਾ ਸ਼ੱਕ ਹੈ।
ਦੱਸ ਦਈਏ ਕਿ Surrey ਦੀ ਨਿੱਜਰ ਟਰੱਕਿੰਗ ਕੰਪਨੀ ਨੂੰ ਚੌਵੀ ਘੰਟਿਆਂ ਦੇ ਅੰਦਰ ਦੋ ਵਾਰ ਨਿਸ਼ਾਨਾ ਬਣਾਇਆ ਗਿਆ। ਇਸ ਕੰਪਨੀ ਦੇ ਮਾਲਕ ਰਘਬੀਰ ਸਿੰਘ ਨਿੱਜਰ ਨੇ ਦੱਸਿਆ ਕਿ ਵੀਰਵਾਰ ਸਵੇਰੇ ਇਮਾਰਤ ਅਤੇ ਕੰਪਨੀ ਦੇ ਵਾਹਨਾਂ ਉੱਤੇ ਗੋਲੀਆਂ ਚਲਾਈਆਂ ਗਈਆਂ। ਇਹ ਘਟਨਾ ਉਸ ਤੋਂ ਸਿਰਫ ਇੱਕ ਦਿਨ ਪਹਿਲਾਂ ਵਾਪਰੀ, ਜਦੋਂ ਕੁਝ ਲੋਕਾਂ ਨੇ ਉਹਨਾਂ ਦੀਆਂ ਗੱਡੀਆਂ ਨੂੰ ਨੁਕਸਾਨ ਪਹੁੰਚਾਉਣ ਲਈ ਪੈਟਰੋਲ ਪਾ ਕੇ ਅੱਗ ਲਗਾਉਣ ਦੀ ਕੋਸ਼ਿਸ਼ ਕੀਤੀ, ਪਰ ਸਾਈਟ ਤੇ ਮੌਜੂਦ ਸਿਕਿਉਰਿਟੀ ਗਾਰਡਸ ਦੇ ਕਾਰਨ ਉਹ ਭੱਜ ਗਏ। ਇਸ ਹਮਲੇ ਦੌਰਾਨ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਰਘਬੀਰ ਸਿੰਘ ਨਿੱਜਰ ਨੇ ਦੱਸਿਆ ਕਿ ਲਗਭਗ ਇੱਕ ਸਾਲ ਪਹਿਲਾਂ ਕਿਸੇ ਨੇ ਫੋਨ ਕਰਕੇ ਲਾਰੈਂਸ ਬਿਸ਼ਨੋਈ ਗੈਂਗ ਦੇ ਨਾਮ ਤੇ ਉਹਨਾਂ ਤੋਂ ਫਿਰੌਤੀ ਮੰਗੀ ਸੀ। ਜ਼ਿਕਰਯੋਗ ਹੈ ਕਿ ਰਘਬੀਰ ਸਿੰਘ ਨਿੱਜਰ ਮਰਹੂਮ ਖਾਲਿਸਤਾਨੀ ਆਗੂ ਹਰਦੀਪ ਸਿੰਘ ਨਿੱਜਰ ਦੇ ਚਚੇਰੇ ਭਰਾ ਹਨ ਤੇ ਸਥਾਨਕ ਸਿੱਖ ਸਿਆਸਤ ਵਿੱਚ ਕਾਫੀ ਸਰਗਰਮ ਹਨ। ਈਰਾਨ ਦੇ ਤਿੰਨ ਨਿਊਕਲੀਅਰ ਸਾਈਟਸ ਤੇ ਅਮਰੀਕਾ ਵੱਲੋਂ ਕੀਤੇ ਗਏ ਹਮਲਿਆਂ ਤੋਂ ਬਾਅਦ Canada ਦੇ ਇਰਾਨੀ ਪਰਿਵਾਰ ਅਤੇ ਯਹੂਦੀ ਸਮੂਹਾਂ ਵਿੱਚ ਡਰ ਅਤੇ ਚਿੰਤਾ ਵੱਧ ਗਈ ਹੈ। ਇਹ ਹਮਲੇ ਇਜ਼ਰਾਈਲ ਅਤੇ ਈਰਾਨ ਵਿੱਚ ਚੱਲ ਰਹੇ ਤਣਾਅ ਦੌਰਾਨ ਹੋਏ ਹਨ। ਟੋਰਾਂਟੋ ਅਤੇ ਵੈਨਕੂਵਰ ਵਿੱਚ ਪੁਲਿਸ ਨੇ ਵਧੀਆ ਸੁਰੱਖਿਆ ਲਈ ਕਈ ਸਥਾਨਾਂ ਤੇ ਅਫਸਰ ਤਾਇਨਾਤ ਕੀਤੇ ਹਨ। Canada ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਕਿਹਾ ਕਿ ਈਰਾਨ ਨੂੰ ਨਿਊਕਲੀਅਰ ਹਥਿਆਰ ਬਣਾਉਣ ਦੀ ਇਜਾਜ਼ਤ ਨਹੀਂ ਮਿਲਣੀ ਚਾਹੀਦੀ। ਉਹਨਾਂ ਲੋਕਾਂ ਨੂੰ ਸੰਤੁਲਨ ਬਣਾਈ ਰੱਖਣ ਅਤੇ ਗੱਲਬਾਤ ਰਾਹੀਂ ਹੱਲ ਲੱਭਣ ਦੀ ਅਪੀਲ ਕੀਤੀ ਹੈ। ਇਸ ਹਮਲੇ ਤੇ ਇਰਾਨੀ ਕੈਨੇਡੀਅਨ ਦੀ ਰਾਏ ਵੱਖ ਹੈ। ਕੁਝ ਲੋਕ ਇਸ ਹਮਲੇ ਨੂੰ ਜ਼ਰੂਰੀ ਮੰਨ ਰਹੇ ਹਨ, ਜਦਕਿ ਹੋਰ ਲੋਕਾਂ ਨੂੰ ਲੱਗਦਾ ਹੈ ਕਿ ਇਸ ਦੇ ਨਾਲ ਈਰਾਨ ਦੇ ਆਮ ਲੋਕ ਖਤਰੇ ਦੇ ਵਿੱਚ ਆ ਜਾਣਗੇ। ਟੋਰਾਂਟੋ ਵਿੱਚ ਕਈ ਸਮੂਹਾਂ ਨੇ ਮਿਲ ਕੇ ਇੱਕ ਰੈਲੀ ਕੱਢੀ, ਜਿਸ ਦਾ ਨਾਮ ਹੈਂਡਸ ਆਫ ਈਰਾਨ ਰੱਖਿਆ ਗਿਆ। ਇਹ ਰੈਲੀ ਇਜ਼ਰਾਈਲ ਤੇ ਪਾਬੰਦੀ ਲਗਾਉਣ ਦੀ ਮੰਗ ਨੂੰ ਲੈ ਕੇ ਕੀਤੀ ਗਈ ਸੀ। ਲੋਕਾਂ ਦੀ ਚਿੰਤਾ ਇਹ ਹੈ ਕਿ ਈਰਾਨ ਵਿੱਚ ਇੰਟਰਨੈਟ ਬੰਦ ਹੋਣ ਕਾਰਨ ਉਹ ਆਪਣੇ ਪਰਿਵਾਰ ਨਾਲ ਸੰਪਰਕ ਨਹੀਂ ਕਰ ਪਾ ਰਹੇ ਹਨ। ਲੋਕ ਉਮੀਦ ਕਰ ਰਹੇ ਹਨ ਕਿ ਹਾਲਾਤ ਵਧੇਰੇ ਖਰਾਬ ਨਾ ਹੋਣ। ਅਮਰੀਕੀ ਹਮਲੇ ਤੋਂ ਬਾਅਦ ਹੁਣ ਈਰਾਨ ਦੀ ਸੰਸਦ ਨੇ ਇੱਕ ਵੱਡਾ ਫੈਸਲਾ ਲਿਆ ਹੈ। ਦਰਅਸਲ ਸੰਸਦ ਨੇ ਇੰਟਰਨੈਸ਼ਨਲ ਆਇਲ ਕੋਰੀਡੋਰ ਹੋਰਮੁਜ਼ ਖਾੜੀ ਨੂੰ ਬੰਦ ਕਰਨ ਦੀ ਮਨਜ਼ੂਰੀ ਦੇ ਦਿੱਤੀ ਹੈ। ਈਰਾਨ ਦੇ ਇਸ ਫੈਸਲੇ ਦਾ ਅਸਰ ਦੁਨੀਆ ਭਰ ਤੇ ਪਵੇਗਾ। ਇਸ ਕਾਰਨ ਤੇਲ ਦੀਆਂ ਕੀਮਤਾਂ ਵਧਣਗੀਆਂ, ਜਿਸ ਨਾਲ ਹੋਰ ਕਈ ਚੀਜ਼ਾਂ ਵੀ ਮਹਿੰਗੀਆਂ ਹੋ ਸਕਦੀਆਂ ਹਨ। ਹਾਲਾਂਕਿ ਈਰਾਨ ਦੇ ਸਰਕਾਰੀ ਨਿਊਜ਼ ਚੈਨਲ ਨੇ ਐਤਵਾਰ ਬਾਈ ਜੂਨ ਨੂੰ ਆਪਣੀ ਰਿਪੋਰਟ ਵਿੱਚ ਦੱਸਿਆ ਕਿ ਹੋਰਮੁਜ਼ ਕੋਰੀਡੋਰ ਨੂੰ ਬੰਦ ਕਰਨ ਲਈ ਸੰਸਦ ਨੇ ਫੈਸਲੇ ਨੂੰ ਮਨਜ਼ੂਰੀ ਦੇ ਦਿੱਤੀ ਹੈ। ਹੁਣ ਇਹ ਫੈਸਲਾ ਈਰਾਨ ਦੀ ਸੁਪਰੀਮ ਨੈਸ਼ਨਲ ਸਿਕਿਉਰਿਟੀ ਕੌਂਸਲ ਕੋਲ ਆਖਰੀ ਮਨਜ਼ੂਰੀ ਲਈ ਭੇਜਿਆ ਗਿਆ ਹੈ। ਜੇਕਰ ਸੁਰੱਖਿਆ ਕੌਂਸਲ ਵੀ ਇਸ ਫੈਸਲੇ ਨਾਲ ਸਹਿਮਤ ਹੋ ਜਾਂਦੀ ਹੈ ਤਾਂ ਹੋਰਮੁਜ਼ ਕੋਰੀਡੋਰ ਨੂੰ ਬੰਦ ਕਰ ਦਿੱਤਾ ਜਾਵੇਗਾ। ਇਜ਼ਰਾਈਲ ਈਰਾਨ ਟਕਰਾਅ ਦੇ ਦਰਮਿਆਨ ਹੋਰਮੁਜ਼ ਕੋਰੀਡੋਰ ਨੂੰ ਬੰਦ ਕਰਨ ਦੇ ਈਰਾਨ ਦੇ ਫੈਸਲੇ ਦਾ ਭਾਰਤ ਤੇ ਕੋਈ ਵੱਡਾ ਅਸਰ ਨਹੀਂ ਪਵੇਗਾ। ਦਰਅਸਲ ਭਾਰਤ ਨੇ ਇਸ ਸੰਘਰਸ਼ ਤੋਂ ਹੋਣ ਵਾਲੇ ਸੰਭਾਵਿਤ ਪ੍ਰਭਾਵਾਂ ਨੂੰ ਪਹਿਲਾਂ ਹੀ ਸਮਝ ਲਿਆ ਸੀ ਤੇ ਇਸ ਤੋਂ ਬਚਾਅ ਲਈ ਇੰਤਜ਼ਾਮ ਵੀ ਕਰ ਲਏ ਸਨ। ਭਾਰਤ ਨੇ ਇੱਕ ਵੱਡਾ ਕਦਮ ਚੁੱਕਦਿਆਂ ਮਿਡਲ ਈਸਟ ਦੇ ਆਇਲ ਸਪਲਾਇਰਸ ਦੀ ਥਾਂ ਹੁਣ ਰਸ਼ੀਆ ਅਤੇ ਅਮਰੀਕਾ ਤੋਂ ਜ਼ਿਆਦਾ ਤੇਲ ਆਯਾਤ ਕਰਨਾ ਸ਼ੁਰੂ ਕਰ ਦਿੱਤਾ ਹੈ।
ਇੰਡੀਗੋ ਦੀ ਇੱਕ ਫਲਾਈਟ ਨੇ ਵੀਰਵਾਰ ਉੱਨੀ ਜੂਨ ਨੂੰ ਆਪਣੀ ਉਡਾਣ ਦੌਰਾਨ ਮੇਡੇ ਕਾਲ ਦਿੱਤੀ। ਇਸ ਤੋਂ ਬਾਅਦ ਵਿਮਾਨ ਦੀ ਬੈਂਗਲੁਰੂ ਵਿੱਚ ਸਾਵਧਾਨੀ ਵਜੋਂ ਲੈਂਡਿੰਗ ਕਰਵਾਈ ਗਈ। ਸੂਤਰਾਂ ਦੇ ਮੁਤਾਬਕ ਇੰਡੀਗੋ ਦੀ ਫਲਾਈਟ ਨੇ ਅਸਾਮ ਦੇ ਗੁਵਾਹਾਟੀ ਤੋਂ ਚੇਨਈ ਲਈ ਉਡਾਣ ਭਰੀ ਸੀ, ਪਰ ਰਸਤੇ ਵਿੱਚ ਹੀ ਫਿਊਲ ਦੀ ਘਾਟ ਹੋਣ ਕਾਰਨ ਪਾਇਲਟ ਨੇ ਬੈਂਗਲੁਰੂ ਏਅਰ ਟ੍ਰੈਫਿਕ ਕੰਟਰੋਲ A T C ਨੂੰ ਮੇਡੇ ਕਾਲ ਭੇਜੀ। ਇੰਡੀਗੋ ਦੇ ਸੂਤਰਾਂ ਤੋਂ ਮਿਲੀ ਜਾਣਕਾਰੀ ਮੁਤਾਬਕ ਫਲਾਈਟ ਨੂੰ ਰਨਵੇ ਤੇ ਭੀੜ ਹੋਣ ਕਾਰਨ ਲੈਂਡਿੰਗ ਦੀ ਇਜਾਜ਼ਤ ਨਹੀਂ ਮਿਲੀ ਸੀ। ਇਸ ਤੋਂ ਬਾਅਦ ਪਾਇਲਟ ਨੇ ਬੈਂਗਲੁਰੂ A T C ਨੂੰ ਲੋ ਫਿਊਲ ਮੇਡੇ ਕਾਲ ਦਿੱਤੀ। ਪਾਇਲਟ ਨੇ A T C ਨੂੰ ਕਿਹਾ ਕਿ ਫਲਾਈਟ ਵਿੱਚ ਈਂਧਣ ਘੱਟ ਹੈ, ਇਸ ਲਈ ਸਾਨੂੰ ਤਰਜੀਹ ਦੇ ਕੇ ਲੈਂਡ ਕਰਨ ਦੀ ਇਜਾਜ਼ਤ ਦਿੱਤੀ ਜਾਵੇ। ਇਸ ਤੋਂ ਬਾਅਦ ਇੰਡੀਗੋ ਦੀ ਫਲਾਈਟ ਨੇ ਸਾਵਧਾਨੀ ਵਜੋਂ ਰਾਤ ਦੇ ਅੱਠ ਵੱਜ ਕੇ ਵੀਹ ਮਿੰਟ ਤੇ ਬੈਂਗਲੁਰੂ ਏਅਰਪੋਰਟ ਤੇ ਸੁਰੱਖਿਅਤ ਲੈਂਡਿੰਗ ਕੀਤੀ। ਗੁਵਾਹਾਟੀ ਤੋਂ ਚੇਨਈ ਜਾ ਰਹੀ ਇੰਡੀਗੋ ਦੀ ਇਸ ਫਲਾਈਟ ਵਿੱਚ ਕੁੱਲ ਇੱਕ ਸੌ ਅਠਾਹਠ ਯਾਤਰੀ ਅਤੇ ਕਰੂ ਮੈਂਬਰ ਸਵਾਰ ਸਨ। ਵਿਮਾਨ ਦੀ ਲੈਂਡਿੰਗ ਦੌਰਾਨ ਮੈਡੀਕਲ ਅਤੇ ਫਾਇਰ ਸੇਵਾਵਾਂ ਦੀਆਂ ਟੀਮਾਂ ਨੂੰ ਮੌਕੇ ਤੇ ਭੇਜਿਆ ਗਿਆ। ਦੂਸਰੇ ਪਾਸੇ ਸ਼ੁੱਕਰਵਾਰ ਵੀਹ ਜੂਨ ਨੂੰ ਚੇਨਈ ਤੋਂ ਮਦੁਰਾਈ ਜਾ ਰਹੀ ਇੰਡੀਗੋ ਦੀ ਇੱਕ ਫਲਾਈਟ ਨੂੰ ਟੈਕਨੀਕਲ ਖਰਾਬੀ ਦੇ ਕਾਰਨ ਵਾਪਸ ਚੇਨਈ ਵੱਲ ਮੋੜ ਦਿੱਤਾ ਗਿਆ। ਇਸ ਫਲਾਈਟ ਦੇ ਵਿੱਚ ਕੁੱਲ ਅਠਾਹਠ ਯਾਤਰੀ ਅਤੇ ਕਰੂ ਮੈਂਬਰ ਸਵਾਰ ਸਨ। ਜਿਵੇਂ ਹੀ ਤਕਨੀਕੀ ਸਮੱਸਿਆ ਦਾ ਪਤਾ ਲੱਗਿਆ, ਪਾਇਲਟ ਨੇ ਯਾਤਰੀਆਂ ਦੀ ਸੁਰੱਖਿਆ ਨੂੰ ਧਿਆਨ ਵਿੱਚ ਰੱਖਦਿਆਂ ਤੁਰੰਤ ਫਲਾਈਟ ਨੂੰ ਵਾਪਸ ਮੋੜ ਲਿਆ ਤੇ ਸੁਰੱਖਿਅਤ ਤਰੀਕੇ ਦੇ ਨਾਲ ਲੈਂਡਿੰਗ ਕਰਵਾ ਦਿੱਤੀ। ਇਸ ਦੇ ਨਾਲ ਹੀ ਅੱਜ ਦੇ ਬੁਲੇਟਿਨ ਵਿੱਚ ਇੰਨਾ ਹੀ। ਮੁੜ ਤੋਂ ਹਾਜ਼ਰ ਹੋਵਾਂਗੇ ਹੋਰ ਖਬਰਾਂ ਦੇ ਨਾਲ। ਤੁਸੀਂ ਦੇਖਦੇ ਰਹੋ B T V Broadcasting. Always be positive and be yourself.